ਪੁਲਿਸ ਦੀ ਤਾਕਤ ਨਾਲ ਤੁਸੀਂ ਰੋਕ ਰਹੇ ਹੋ। ਇਹ ਅਖਲਾਕੀ ਤੌਰ ਤੇ ਅਖਲਾਕੀ ਤੌਰ ਤੇ ਪੰਜਾਬ ਦੀ ਸਰਕਾਰ ਹਾਰ ਚੁੱਕੀ ਹੈ। ਪੰਜਾਬ ਦੀ ਸਰਕਾਰ ਹਾਰ ਮੰਨ ਚੁੱਕੀ ਹੈ। ਭਰਾਵੋ, ਆਪਾਂ ਜਿੱਡੀ ਵੱਡੀ ਤਾਕਤ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ, ਕਿਸੇ ਨੂੰ ਕੋਈ ਗਾਲ ਨਹੀਂ ਕੱਢੀ। ਇਹ ਪੁਲਿਸ ਦਾ ਟ੍ਰੈਂਡ ਹੁੰਦਾ ਹੈ, ਪਰ ਮੇਰੀਆਂ ਅੱਖਾਂ ਦੇ ਸਾਹਮਣੇ ਪੁਲਿਸ ਮੁਲਾਜ਼ਮ ਗਾਲਾਂ ਕੱਢਦੇ ਦੇਖੇ ਗਏ, ਉਹਨਾਂ ਦੇ ਨਾਮ ਆ ਗਏ, ਰਿਕਾਰਡ ਦੇ ਵਿੱਚ ਆ ਗਈ ਗੱਲ। ਕੋਈ ਗੱਲ ਨਹੀਂ, ਆਪਣੇ ਘਰਾਂ ਦੇ ਮੁੰਡੇ ਆ। ਇਹ ਜਿਹੜੀ ਐਜੀਟੇਸ਼ਨ ਹੈ, ਇਹ ਡਰ ਕੇ ਨਹੀਂ ਲੜੀ ਜਾਂਦੀ ਹੁੰਦੀ, ਡਰ ਕੇ ਵਿਰੋਧ ਨਹੀਂ ਕੀਤਾ ਜਾਂਦਾ ਹੁੰਦਾ। ਪਰ ਭਗ ਇਹ ਜੇ ਤੁਸੀਂ ਯਾਰ ਸਹੀ ਹੋ, ਜੇ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਵਾਲਿਓ ਸਹੀ ਹੈ, ਤਾਂ ਸਾਡੇ ਸਵਾਲਾਂ ਦੇ ਜਵਾਬ ਦੇਵੇ। ਆਹ ਪੰਜਾਬ ਦੀ ਪੁਲਿਸ ਏਡੀ ਵੱਡੀ ਗਿਣਤੀ ਤਾਇਨਾਤ ਕਰਕੇ, ਤੁਸੀਂ ਮਾਵਾਂ ਨੂੰ ਕੁੱਟ ਕੇ ਮਾਰ ਕੇ, ਤੁਸੀਂ ਇੱਥੇ ਜ਼ਿੰਮੇਵਾਰੀ ਵਾਲਾ ਰੋਲ ਅਦਾ ਕਰੋ। ਜੇ ਵੱਡੇ ਆਫੀਸਰ ਖੜੇ ਹੋ ਰੇ ਤਾਂ ਐਸਐਸਪੀ ਸੰਗਰੂਰ ਨੂੰ ਬੁਲਾਓ, ਇੱਥੇ ਡੀਆਈਜੀ ਨੂੰ ਬੁਲਾਓ। ਯਾਰ, ਜ਼ਿੰਮੇਵਾਰ ਦੋ ਮੋਰਚਿਆਂ ਦਾ ਫੈਸਲਾ ਹੈ, ਤੁਸੀਂ ਗੱਲਬਾਤ ਕਰਾਓ, ਸਵਾਲਾਂ ਦੇ ਜਵਾਬ ਦਵਾਓ। ਅਸੀਂ ਉਹ ਸਵਾਲਾਂ ਦੇ ਜਵਾਬ ਲੈਣੇ ਚਾਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ ਤੋਂ। ਸਾਡਾ ਮੋਰਚਾ ਲੁੱਟਣ ਵੇਲੇ ਤੁਹਾਡੀ ਤਾਕਤ ਨੂੰ ਵਰਤ ਕੇ, ਪੁਲਿਸ ਦੇ ਡੀਆਈਜੀ ਨੂੰ ਵਰਤ ਕੇ, ਪੁਲਿਸ ਦੀ ਤਾਕਤ ਨੂੰ ਵਰਤ ਕੇ ਮੋਰਚਿਆਂ ਨੂੰ ਉਜਾੜਿਆ। ਹੁਣ ਤੁਸੀਂ ਇਹ ਗੁੰਡਾਗਰਦੀ ਦੇ ਉੱਤੇ ਉਤਰ ਗਈ ਪੰਜਾਬ ਸਰਕਾਰ। ਪੰਜਾਬ ਦੇ ਲੋਕੋ, ਭਾਰਤ ਦੇ ਲੋਕੋ, ਜਿਹੜਾ ਤੁਸੀਂ ਕਹਿੰਦੇ ਸੀ ਵੀ ਇਹ ਆਮ ਆਦਮੀ ਪਾਰਟੀ ਹੈ, ਇਹ ਆਮ ਆਮ ਘਰਾਂ ਦੇ ਧੀਆਂ ਪੁੱਤ ਨੇ, ਹੁਣ ਆਮ ਘਰਾਂ ਦੇ ਧੀਆਂ ਪੁੱਤ ਇਹ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਤੋਂ ਭੱਜ ਰਹੇ ਆ। ਇਹ ਪੁਲਿਸ ਦੇ ਜ਼ੋਰ ਸਦਕਾ ਇਹ ਗੁੰਡਾਗਰਦੀ ਕਰ ਰਹੇ ਆ ਪੰਜਾਬ ਦਾ ਮੁੱਖ ਮੰਤਰੀ ਛਾਜਲੀ ਪਿੰਡ ਦੇ ਉੱਤੇ, ਪਰ ਕਿਸਾਨਾਂ ਤੇ ਲਾਠੀ ਚਾਰਜ ਕਰਕੇ, ਉਹਨਾਂ ਨੂੰ ਗਾਲੀ ਗਲੋਚ, ਧੱਕੇ ਮਾਰ ਕੇ, ਉਹਨਾਂ ਦਾ ਬੇਵਜ੍ਹਾ ਰਸਤਾ ਜਾਣ ਤੋਂ ਰੋਕਣ ਲਈ ਇਹ ਨੰਗਾ ਨਾਚ ਜਿਹੜਾ ਹੋ ਰਿਹਾ ਹੈ। ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਫੇਰ ਨਾ ਹੰਬਲਾ ਮਾਰਨਾ ਪੈ ਜੇ, ਤੁਸੀਂ ਸਾਡਾ ਰਸਤਾ ਖੋਲ ਦਿਓ। ਇਹ ਠੀਕ ਨਹੀਂ ਹੈ। ਆਪਸ ਦੇ ਵਿੱਚ ਸਾਡੇ ਭਰਾ ਆਪਸ ਵਿੱਚ ਲੜੀਏ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੁਲਾ ਦਿਓ ਤੇ ਨਹੀਂ ਫਿਰ ਵੀਰੋ ਸਾਨੂੰ ਅੱਗੇ ਜਾਣ ਦਿਓ। ਇਹ ਤਰੀਕਾ ਠੀਕ ਨਹੀਂ ਹੈ। ਇਹ ਗੁੰਡਾਗਰਦੀ ਵਾਲਾ ਤਰੀਕਾ ਪੰਜਾਬ ਦੀ ਸਰਕਾਰ ਦਾ ਜਿਹੜਾ ਅਪਣਾਇਆ ਹੈ, ਇਹ ਬਰਦਾਸ਼ਤ ਕਰਨ ਵਾਲਾ ਨਹੀਂ ਹੈ। ਇਹ ਗੱਲ ਮੁੱਕਣੀ ਨਹੀਂ ਹੈ, ਇਹ ਗੱਲ ਨੇ ਅੱਗੇ ਜਾਣਾ ਹੈ। ਸਾਡੇ ਵੀ ਮਾਰ ਗਏ, ਸਾਡੇ ਵੀ ਮਾਰ ਕੋਈ, ਉਹ ਵੀ ਉਹ ਵੀ ਪਤਾ ਕਰ ਲਾਂਗੇ, ਜਿਹੜੀਆਂ ਗਾਲਾਂ ਕੱਢੀਆਂ ਉਹ ਵੀ ਪਤਾ ਹੈ, ਉਹ ਵੀ ਦੱਸਾਂਗੇ, ਉਹ ਵੀ ਦੱਸਾਂਗੇ। ਬਹੁਤ ਡਾਂਗਾ ਮਾਰ ਕੇ ਸਾਡੇ ਬੰਦਿਆਂ ਤੇ। ਇਹ ਗੁੰਡਾਗਰਦੀ ਜਿਹੜੀ ਹੋਈ ਆ ਉਹਦਾ ਪਤਾ ਹੈ। ਬੇਵਜ੍ਹਾ ਬੇਵਜ੍ਹਾ ਰਸਤਾ ਰੋਕਿਆ, ਬੇਵਜ੍ਹਾ, ਕੋਈ ਮਤਲਬ ਨਹੀਂ ਹੈ। ਇੱਕ ਕਿਲੋਮੀਟਰ ਦੀ ਬਾਟ ਹੈ।
ਇੱਕ ਪਾਸੇ ਕਿਸਾਨੀ ਝੰਡੇ ਲੈ ਕੇ ਵਿਰੋਧ ਕਰਨ ਲਈ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਲਗਾਤਾਰ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ
ਕਿਸਾਨ ਭਰਾਵੋ, ਜਿਹੜੀ ਇਹ ਸਰਕਾਰ ਧੱਕਾ ਕਰ ਰਹੀ ਹੈ, ਇਹ ਬਹੁਤ ਮਾੜਾ ਕਰ ਰਹੀ ਹੈ, ਕਿਉਂਕਿ ਆਪਾਂ ਭਗਵੰਤ ਮਾਨ ਨੂੰ ਸਵਾਲ ਕਰਨ ਜਾਣਾ ਸੀ, ਪਰ ਇਹ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਨੂੰ ਗਾਲਾਂ ਦੇ ਰਹੀ ਹੈ ਤੇ ਡਾਂਗਾ ਮਾਰ ਰਹੀ ਹੈ ਤੇ ਹੁਣ ਵੱਡੀ ਪੱਧਰ ਦੇ ਉੱਤੇ ਆਪ 'ਚ ਧੱਕਾ ਮੁੱਕੀ ਹੋਈ ਹੈ। ਇਸ ਧੱਕਾ ਮੁੱਕੀ ਦਾ ਜਵਾਬ ਦੇਣ ਵਾਸਤੇ ਕਿਸਾਨ ਖੜੇ ਨੇ ਤੇ ਕਿਸਾਨਾਂ ਨੇ ਕਿਸਾਨ ਕਿਸਾਨ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਭਰਾਵੋ, ਇਹ ਛਾਜਲੀ, ਇਹ ਛਾਜਲੀ ਪਹਿਲਾਂ ਨੌਜਵਾਨ ਸਭਾ ਵੇਲੇ ਇੱਥੇ ਗੋਲੀ ਚਲਾ ਕੇ ਤੇ ਸਾਡੇ ਨੌਜਵਾਨ ਦੀ ਲੱਤ ਭੰਨ ਦਿੱਤੀ, ਪਰ ਇਹ ਪਿੰਡ ਵੀ ਪਿੱਛੇ ਹਟਿਆ ਸੀ। ਪਰ ਸਰਕਾਰ ਨੂੰ ਚਾਹੀਦਾ ਇਹ
ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਹੱਕਾਂ ਲਈ ਜੋ ਲੜਦਾ ਲੈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ।
ਪੰਜਾਬ ਸਰਕਾਰ ਮੁਰਦਾਬਾਦ।
ਇੱਕ ਮਿੰਟ, ਇੱਕ ਛੋਟੇ ਭਾਈ, ਇੱਕ ਮਿੰਟ, ਕੋਈ ਗੱਲ ਨਹੀਂ, ਕੋਈ ਪਤਾ ਕੀ ਹੈ, ਕੋਈ ਕੋਈ ਗੱਲ ਨਹੀਂ, ਚਲੋ ਤੁਸੀਂ ਸਿਆਣੇ ਹੋ, ਤੁਸੀਂ ਸਿਆਣੇ ਹੋ, ਕਿਸੇ ਦੀ ਨਹੀਂ, ਕੋਈ ਗੱਲ ਨਹੀਂ।
ਭਾਟੇ ਦੀ ਸਰਕਾਰ ਮੁਰਦਾਬਾਦ। ਭਾਟੇ ਦੀ ਸਰਕਾਰ ਮੁਰਦਾਬਾਦ। ਟਰਾਲੀਆਂ ਚੱਕਣ ਵਾਲੀ ਸਰਕਾਰ ਮੁਰਦਾਬਾਦ।
ਹੈ ਸ਼ਰਾਬ ਪੀਤੀ ਹੋਈ
ਬੁੱਢੇ ਲੋਕਾਂ ਦੀ ਘਰ ਦੇ ਢਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਸਰਕਾਰਾਂ ਤੋਂ ਨਾ ਚੈੱਕ ਕਰੋ।
ਸਾਰੇ ਗੱਲ ਸੁਣੋ ਬਾਈ ਧਿਆਨ ਨਾਲ, ਪਾਣੀ ਪੂਣੀ ਪੀ ਕੇ ਉਰਾ ਆ ਜਾਓ, ਕੋਈ ਗੱਲ ਨਹੀਂ, ਆਪਾਂ ਆਪਣਾ ਤਾਣ ਲਾਵਾਂਗੇ। ਇਹ ਪੁਲਿਸ ਮੁਲਾਜ਼ਮ ਨੇ ਜਿਹੜੇ ਕੁਝ ਜਾਣ ਬੁੱਝ ਕੇ ਇਹ ਗੁੰਡਾਗਰਦੀ ਦੇ ਉਤਰੇ ਹੋਏ ਐ। ਪਹਿਲਾਂ ਗਾਲਾਂ ਕੱਢੀਆਂ, ਦਾਰੂ ਪੀਤੀ ਵਾਲੇ ਬੰਦੇ ਆ ਪੁਲਿਸ ਮੁਲਾਜ਼ਮ ਵਿੱਚ, ਸ਼ਰਾਬ ਪੀ ਕੇ ਆਏ ਹੋਏ ਆ, ਭਗਵੰਤ ਮਾਨ ਦੇ ਲਿਆਂਦੇ ਹੋਏ ਆ, ਏਅਰਪੋਰਟਾਂ ਰਹੀਆਂ ਨੇ, ਇਹ ਧੱਕੇਸ਼ਾਹੀ ਕਰ ਰਹੇ ਨੇ। ਹਜੇ ਸਾਡੇ ਬੰਦਿਆਂ ਤੇ ਐਲੀਗੇਸ਼ਨ ਲਾ ਰਹੇ ਆ। ਇਸ ਕਰਕੇ ਇਹ ਤਰੀਕਾ ਠੀਕ ਨਹੀਂ ਹੈ। ਜਿਹੜੇ ਬੰਦੇ ਤੁਹਾਡੇ ਕੋਈ ਸ਼ਰਾਬੀ ਹੈ, ਗਲਤ ਹੈ, ਐਵੇਂ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ ਨਾਲ ਹਿੰਡਦਾ, ਇਹ ਬਹਾਨਾ ਬਣਾਇਆ ਜਾ ਰਿਹਾ ਹੈ। ਕਿਸੇ ਪ੍ਰੈਸ ਵਾਲੇ ਦੀ ਕੋਈ ਸ਼ਰਾਬ ਨਹੀਂ, ਇਹ ਜਾਣਬੁੱਝ ਕੇ ਪਹਿਲਾਂ ਗਾਲਾਂ ਦਿੰਦੇ। ਪਰ ਤੁਸੀਂ ਵੀਰੋ ਪੁਲਿਸ ਮੁਲਾਜ਼ਮ ਜੋ ਵੀ ਧੱਕਾ ਕਰਦਾ ਹੈ, ਉਹ ਬਿਲਕੁਲ ਬਿਲਕੁਲ ਸਹੀ ਹੈ। ਗੱਲ ਆ ਗਈ। ਇਹ ਇਹ ਭਗਵੰਤ ਮਾਨ ਨੇ, ਇਹ ਭਗਵੰਤ ਮਾਨ ਨੇ, ਭਗਵੰਤ ਮਾਨ ਦੀ ਤਾਕਤ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਕਿਸਾਨਾਂ ਨੂੰ ਜਾਣ ਦੀ ਇਜਾਜ਼ਤ ਦਿਓ। ਇਹ ਗੁੰਡਾਗਰਦੀ ਦਾ ਤਰੀਕਾ, ਨੰਗਾ ਨਾਚ, ਇਹ ਪੱਤਰਕਾਰਾਂ ਨੂੰ ਡਰਾਉਣ ਦਾ ਕੰਮ ਕਰ ਰਹੀ ਹੈ ਭਗਵੰਤ ਮਾਨ ਦੀ ਪੁਲਿਸ। ਪੰਜਾਬ ਦੀ ਪੁਲਿਸ ਪੱਤਰਕਾਰਾਂ ਦੀ, ਮੀਡੀਆ ਦੀ ਜ਼ੁਬਾਨ ਬੰਦ ਕਰਨ ਲੱਗੀ ਹੋਈ ਹੈ, ਕਿਸਾਨਾਂ ਦੀ ਆਵਾਜ਼ ਬੰਦ ਕਰਨ ਲੱਗੀ ਹੋਈ ਹੈ। ਇਹ ਸਾਡੇ ਸਵਾਲ ਮੁੱਖ ਮੰਤਰੀ ਤੱਕ ਜਾਣ ਤੋਂ ਰੋਕ ਰਹੇ ਨੇ। ਪੰਜਾਬ ਦੇ ਲੋਕੋ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਗਰਾਊਂਡ ਦੇ ਅੰਦਰ ਲੋਕਾਂ ਦੀ ਤਾਕਤ ਨਾਲ ਬਣਿਆ ਆਮ ਆਦਮੀ ਪਾਰਟੀ ਦਾ, ਇਹ ਸ਼ਰੇਆਮ ਪੱਤਰਕਾਰਾਂ ਨੂੰ ਧਮਕੀਆਂ ਮਾਰ ਰਹੇ ਨੇ, ਧਮਕੀਆਂ। ਇਹ ਪੰਜਾਬ ਪੁਲਿਸ ਇਸ ਗੱਲ ਦੇ ਵਿੱਚ ਸਾਹਮਣੇ ਆ ਗਈ ਵੀ ਭਗਵੰਤ ਮਾਨ ਦੀ ਵਕਾਲਤ ਕਰ ਰਹੀ ਹੈ, ਇਨਸਾਫ ਨੂੰ, ਕਾਨੂੰਨ ਨੂੰ ਛਿੱਕੇ ਤੇ ਟੰਗ ਰਹੀ ਹੈ, ਕਾਨੂੰਨ ਨੂੰ ਹੱਥ 'ਚ ਲੈ ਰਹੀ ਹੈ। ਆ ਕਿਸਾਨ ਆਪਣਾ ਦਾਣੇ ਵੱਢ ਕੇ ਲੈ ਕੇ ਆਇਆ ਟਰਾਲੀ, ਇਹਨੂੰ ਬਿਨਾਂ ਵਜ੍ਹਾ ਤੋਂ ਰੋਕ ਰੱਖਿਆ। ਆਹ ਟਰਾਲੀ ਨੂੰ, ਕਿਸਾਨ ਦੀ ਨੂੰ ਕਿਸਾਨਾਂ ਨੇ ਨਹੀਂ ਰੋਕਿਆ ਹੋਇਆ, ਇਹ ਪੰਜਾਬ ਪੁਲਿਸ ਨੇ ਨਾਕੇ ਲਾ ਕੇ ਰੋਕੀ ਹੋਈ ਹੈ ਟਰਾਲੀ। ਇਹ ਗੁੰਡਾਗਰਦੀ ਹੈ, ਇਹ ਸਰੇਆਮ।
ਕੀ ਕੀ ਲੱਗਦਾ ਤੁਹਾਨੂੰ ਕਿ ਇੱਕ ਪਾਸੇ ਚੌਥਾ ਥੰਮ ਕਿਹਾ ਜਾਂਦਾ ਹੈ, ਜਿਹੜੇ ਸਾਰਿਆਂ ਦੇ ਮੋਬਾਈਲ ਵੀ ਰੋਕਣ ਦੀ, ਮਾਈਕ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕਿਸਾਨ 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 ਦਾ ਟਰੈਕਟਰ ਪੁਲਿਸ ਨੇ ਰੋਕਿਆ ਹੋਇਆ ਹੈ, ਕਿਸਾਨ ਦੇ ਖੇਤ ਕਬਾਉਣ ਖੜੀ ਹੈ। ਮਤਲਬ ਉਹ ਡਰਾਮੇਬਾਜ਼ੀ ਮੁੱਖ ਮੰਤਰੀ ਛਾਜਲੀ ਪਿੰਡ ਦੇ ਵਿੱਚ ਕਰੀ ਜਾਵੇ, ਲੋਕ ਹੈਰਾਨ ਹੋਈ ਜਾਣ, ਪੁਲਿਸ ਹੈਰਾਨ ਹੋਈ ਜਾਵੇ, ਬੰਦੇ ਹੈਰਾਨ ਹੋਈ ਜਾਣ, ਪੱਤਰਕਾਰ ਹੈਰਾਨ ਹੋਈ ਜਾਣ। ਇਹੋ ਜਿਹੇ ਰਾਜ ਨੂੰ ਅੱਗ ਲਾ ਕੇ ਕੀ ਫੂਕੀਏ ਜਿਹੜਾ ਰਾਜ ਆਪਦੇ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ।
ਜਿਹੜੇ ਇੱਥੇ
ਹੈਲੋ, ਹਾਂਜੀ,
ਯਾਰ, ਵਿਅਕਤੀਗਤ ਸਵਾਲ ਨੇ, ਉਹ ਸਵਾਲ।
ਹੈਲੋ, ਹਾਂਜੀ ਹਾਂਜੀ।
ਇਹ ਜਿਹੜਾ ਭਗਵੰਤ ਮਾਨ
ਉਧਰ ਤਾਂ ਸਾਨੂੰ ਤਾਂ ਜਾਣ ਹੀ ਨਹੀਂ ਦਿੱਤਾ ਜੀ।
ਮੈਂ ਆਮ ਘਰ ਜੱਟ ਇੱਕ ਆਮ ਘਰ ਦਾ ਪੁੱਤ ਇਹ ਬੇਈਮਾਨ ਨੇ ਸਾਨੂੰ ਸਾਬਤ ਕਰਤਾ।
ਹਾਂਜੀ, ਪ੍ਰੋਟੈਸਟ ਦੇ ਵਿੱਚ ਆ ਮੈਂ।
ਜਿਹੜਾ ਸਾਡਾ ਸ਼ੰਭੂ ਤੇ ਜਾਟਾਂ ਦੀ ਮੋਰਚਾ, ਖਨੌਰੀ ਤੇ ਜਾਟਾਂ ਦੀ, ਇੱਕ ਪਾਸੇ ਸਾਡੇ ਆਗੂਆਂ ਨੂੰ ਮੀਟਿੰਗ 'ਚ ਬੁਲਾਉਂਦਾ, ਇੱਕ ਪਾਸੇ ਸਾਡੇ ਘਰ ਦਾ ਬੇਈਮਾਨ।
ਅਸੀਂ ਕਿਹੜਾ ਹਥਿਆਰ ਬੰਦਾਂਗੇ? ਸਾਡੇ ਕੋਲੇ ਕਿਹੜਾ ਤੋਪ ਬੀੜੀ ਹੋਈ ਹੈਗੀ ਵੀ ਅਸੀਂ ਤੋਪ ਲਈ ਖੜਿਆ? ਉਹੀ ਲੋਕ ਆ ਅਸੀਂ ਜਿਹੜੇ ਸਾਡੇ ਸਾਡੇ ਬਾਰਾਂ ਚ ਵੋਟਾਂ ਮੰਗਣ ਆਉਂਦੇ ਤੇ ਸਾਡੀਆਂ ਵੋਟਾਂ ਨਾਲ ਪਚਾਨਵੇਂ ਐਮਐਲਏ ਜਿੱਤੇ, ਸਾਡੀਆਂ ਵੋਟਾਂ ਨਾਲ ਪਚਾਨਵੇਂ ਐਮਐਲਏ ਜਿੱਤੇ। ਅੱਜ ਸਾਨੂੰ ਲੋਕਾਂ ਨੂੰ ਪੁਲਿਸ ਲਾ ਕੇ ਰੋਕਿਆ ਜਾ ਰਿਹਾ ਹੈ।
ਆ ਪੱਤਰਕਾਰਾਂ ਦੇ ਨਾਲ ਜਿਹੜੀ ਗੁੰਡਾਗਰਦੀ ਪੁਲਿਸ ਕਰ ਰਹੀ ਹੈ, ਵੀਡੀਓ ਬਣਾਓ ਵੀਡੀਓ। ਇਹ ਸ਼ਰੇਆਮ ਗੁੰਡਾਗਰਦੀ ਕਰ ਰਹੀ ਹੈ ਪੁਲਿਸ। ਇਹ ਗੁੰਡਾਗਰਦੀ ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਜ਼ੁਬਾਨ ਬੰਦ ਕਰਨ ਤੇ ਆਈ ਪੰਜਾਬ ਪੁਲਿਸ ਮੁਰਦਾਬਾਦ। ਕਿਸਾਨਾਂ ਦੀ ਦੁਸ਼ਮਣ ਸਰਕਾਰ ਮੁਰਦਾਬਾਦ।
ਕੀ ਹੈ, ਕਿਉਂਕਿ ਚੌਥਾ ਥੰਮ ਕਹਿਣ ਜਾਂਦੇ ਹਾਂ।
ਧੱਕੇਸ਼ਾਹੀ ਨਹੀਂ ਚਲੇਗੀ।
ਕੁਛ ਨਹੀਂ ਹੋਇਆ।
ਇਹ ਸ਼ਰੇਆਮ ਗੁੰਡਾਗਰਦੀ ਜ਼ੁਬਾਨ ਬੰਦ ਕਰੀ ਜਾ ਰਹੀ ਹੈ ਲੋਕਾਂ ਦੀ। ਕੋਈ ਵੀ ਗੱਲ ਸੁਣ ਦੋ, ਇਹ ਤੋਂ ਬਾਅਦ ਜੇ ਕਿਸੇ ਪੱਤਰਕਾਰ ਨਾਲ ਧੱਕਾ ਕਰੂ ਪੰਜਾਬ ਪੁਲਿਸ ਤਾਂ ਸਿੱਧੇ ਭੱਜਾਂਗੇ ਵਿੱਚ ਯਾਰ। ਜੋ ਗੋਲੀਆਂ ਚਲਾਉਣੀਆਂ ਨੇ ਚਲਾ ਲਓ, ਜੋ ਲਾਠੀਆਂ ਬਰਾਉਣੀਆਂ ਨੇ ਬਰਾ ਲਓ। ਇਹ ਗੁੰਡਾਗਰਦੀ ਜਿੱਥੇ ਮਰਜ਼ੀ ਲੈ ਜਾਓ, ਥਾਣਿਆਂ 'ਚ, ਜੇਲ੍ਹਾਂ 'ਚ, ਪਰਵਾਹ ਨਹੀਂ ਮੰਨਣੀ। ਇਹ ਗੁੰਡਾਗਰਦੀ ਤੋਂ ਬਾਹਰ ਨਹੀਂ ਆਉਂਦੇ ਨਾ ਜੇ, ਤਾਂ ਇਹਦਾ ਮਤਲਬ ਤੁਸੀਂ ਨੇ ਇੱਥੇ ਇੱਥੇ ਸ਼ਹਾਦਤਾਂ ਪਾਉਣੀਆਂ ਨੇ, ਕੁਰਬਾਨੀਆਂ ਕਰਨੀਆਂ ਪੈਣਗੀਆਂ। ਇਹ ਗੁੰਡਾਗਰਦੀ ਪੱਤਰਕਾਰਾਂ ਦੇ ਨਾਲ ਗਲਤ ਵਿਹਾਰ, ਇਹ ਚੰਦ ਇੱਕ ਮੁੱਖ ਮੰਤਰੀ ਦੇ ਪ੍ਰੋਗਰਾਮ ਨੂੰ ਸਫਲ ਕਰਨ ਲਈ ਆਪਦੀ ਜ਼ੁਬਾਨ ਦੇ ਅੰਦਰੋਂ ਉਹ ਸ਼ਬਦ ਵਰਤ ਰਹੇ ਨੇ ਜਿਹੜੇ ਸ਼ਬਦ ਬਹੁਤ ਨਿੰਦਣਯੋਗ ਮਾੜੇ ਸ਼ਬਦ ਨੇ। ਸੋ ਵੀਰੋ, ਆਓ ਹੰਬਲਾ ਮਾਰਨਾ ਪੈਣਾ, ਇਕੱਠੇ ਹੋਣਾ ਪੈਣਾ।
ਸ਼ਰਾਬ ਪੀਣ ਵਾਲੀ ਸਰਕਾਰ ਮੁਰਦਾਬਾਦ। ਸ਼ਰਾਬ ਪੀਣ ਵਾਲੀ ਸਰਕਾਰ ਮੁਰਦਾਬਾਦ।
ਭਖਦਾ ਹੋਇਆ ਨਜ਼ਰ ਆ ਰਿਹਾ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ
ਮੁੱਖ ਮੰਤਰੀ ਮੁਰਦਾਬਾਦ।
ਸ਼ਰਾਬ ਪੀਣ ਵਾਲੀ ਸਰਕਾਰ ਮੁਰਦਾਬਾਦ।
ਦੇ ਵਿੱਚ ਆ ਚੁੱਕੇ ਆ।
ਮੈਨੂੰ ਕਹੀ ਜਾਂਦੇ ਨੇ ਚੱਕਰ ਆ ਗਿਆ। ਮੈਂ ਕਿਹਾ ਮੈਨੂੰ ਕੀ ਪਤਾ, ਮੈਨੂੰ ਕੀ ਪਤਾ, ਮੈਂ ਕਿਹਾ ਮੇਰੇ ਸਾਹਮਣੇ ਕਿਹੜਾ ਬੰਦਾ ਸੀ, ਉਹਨੂੰ ਸਾਹਮਣੇ ਲਿਆਓ।
ਧੱਕੇਸ਼ਾਹੀ ਨਹੀਂ ਚਲੇਗੀ।
ਉਧਰ ਲੈ ਗਏ ਉਹ, ਉਧਰ ਲੈ ਗਏ।
ਪੱਤਰਕਾਰਾਂ ਨੂੰ ਧਮਕਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਸ਼ਰਾਬ ਪੀਣ ਵਾਲੀ ਸਰਕਾਰ ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ।
ਉਹ ਬੰਦੇ ਨੂੰ ਸਾਹਮਣੇ ਲਿਆਓ।
ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿਓ।
ਸਵਾਲਾਂ ਸਵਾਲਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਇੱਥੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਸਰਕਾਰ ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਕਿਵੇਂ? ਅੱਛਾ,
ਪੱਤਰਕਾਰਾਂ ਨੂੰ ਧਮਕਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ।
ਗਏ ਉਧਰ, ਉਹਦਾ ਵੀਡੀਓ ਹੈਗੀ ਆਪਣੇ ਕੋਲੇ, ਉਹਦਾ ਆਪਣੇ ਕੋਲੇ ਵੀਡੀਓ ਹੈਗੀ ਯਾਰ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਹੈਲੋ, ਹਾਂਜੀ
ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਹਾਂਜੀ, ਹੈਲੋ। ਅੱਛਾ, ਮੈਂ ਵਾਰਿਸ ਸੀਗਾ, ਮੈਂ ਵਾਰਿਸ ਮੈਂ ਵਾਰਿਸ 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 ਹੈ।
ਪੰਜਾਬ ਸਰਕਾਰ ਦਾ ਜਿਹੜਾ ਨੰਗਾ ਨਾਚ ਗੁੰਡਾਗਰਦੀ ਦਾ ਤੁਸੀਂ ਦੇਖਿਆ, ਅਸੀਂ ਬਾਰ-ਬਾਰ ਇਹ ਗੱਲ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਜਾਣ ਲਈ
ਮੈਂ ਫੋ- ਫੋਨ ਕਰ ਲੂ ਇਸੇ ਨੰਬਰ, ਇਸੇ ਨੰਬਰ ਤੇ ਫੋਨ ਕਰ ਲਿਓ।
ਇਸ ਰਸਤੇ ਨੂੰ ਖੋਲ੍ਹਣ ਦੀ ਗੱਲ ਕਰ ਰਹੇ ਹਾਂ। ਕਿਸਾਨ ਵੀਰੋ ਤੇ ਸਾਡੀਆਂ ਭੈਣਾਂ ਨੂੰ ਬੇਨਤੀ ਹੈ ਵੀ ਐਸੇ ਲਾਈਨ ਦੇ ਵਿੱਚ ਫੇਰ ਆਓ।
ਕਿਸਾਨ ਮਜ਼ਦੂਰ ਆਗੂਆਂ ਨੂੰ ਰਿਹਾ ਕਰੋ।
ਇਹ ਗੁੰਡਾਗਰਦੀ ਜਿਹੜੀ।